ਪ੍ਰੈਸ ਕਾਨਫਰੰਸ ਦਾ ਮੋਟਿਵ ਹੈ ਜੀ ਖੰਨਾ ਪੁਲਿਸ ਨੂੰ ਇੱਕ ਕਾਫੀ ਦੇਰ ਤੋਂ ਜੋ ਸਾਨੂੰ ਹੁਣ ਪਤਾ ਲੱਗਿਆ ਹੈ ਕਿ ਇੱਕ ਇੱਥੇ ਦਾ ਖੰਨੇ ਦਾ ਸਨੀਕ ਜੋ ਆਪਣੇ ਆਪ ਨੂੰ ਫੇਕ ਜੋ ਆਪਣੇ ਆਪ ਨੂੰ ਡੀਐਸਪੀ ਵਿਜੀਲੈਂਸ ਬਿਊਰੋ ਦਾ ਡੀਐਸਪੀ ਕਹਿ ਕੇ ਲੋਕਾਂ ਨੂੰ ਠੱਗੀਆਂ ਮਾਰਦਾ ਸੀਗਾ ਉਹਨੂੰ ਸਾਡੀ ਖੰਨਾ ਪੁਲਿਸ ਨੇ ਬਹੁਤ ਹੀ ਸੋਚ-ਬੋਚ ਔਰ ਮੁਸਤੈਦੀ ਨਾਲ ਕੱਲ ਕਾਬੂ ਕੀਤਾ ਤੇ ਉਹਦੀ ਡਿਟੇਲ ਜਿਵੇਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਇਹਦੀ ਜਿਹੜੀ ਸਾਡੀ ਆਪਰੇਸ਼ਨ ਹੈਗਾ ਇਹਨੂੰ ਸੁਪਰਵਾਈਜ਼ ਐਸਪੀਡੀ ਸੌਰਵ ਜੰਦਲ ਉਹਨਾਂ ਦੇ ਨਾਲ ਡੀਐਸਪੀ ਡੀ ਸੁਖਮਰਿਤ ਸਿੰਘ ਔਰ ਡੀਐਸਪੀ ਖੰਨਾ ਉਹਨਾਂ ਦੀ ਟੀਮ ਐਸਐਚਓ ਸਿਟੀ 1 ਇਨਸਪੈਕਟਰ ਮਨਪ੍ਰੀਤ ਔਰ ਸਾਡਾ ਇਨਚਾਰਜ ਟੈਕਨੀਕਲ ਸੈੱਲ ਸਿਮਰਨਜੀਤ ਸਿੰਘ ਇਹਨਾਂ ਸਾਰਿਆਂ ਨੇ ਮਿਲ ਕੇ ਇਹਨੂੰ ਸਕਸੈਸਫੁਲ ਕੀਤਾ ਅ ਕੱਲ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਆਈ ਸੀ ਜੀ ਕਿ ਇੱਕ ਰਮਨਦੀਪ ਸਿੰਘ ਵਾਸੀ ਬੋਰਡ ਨੰਬਰ 16 ਆਲੂਵਾਲੀਆ ਮੋਹੱਲਾ ਖੰਨਾ ਇਥੋਂ ਦਾ ਰੈਂਡ ਵਾਲਾ ਹੈ ਜਿਹੜਾ ਜਿਹੜੇ ਪੋਲੇ ਪਾਲੇ ਲੋਕ ਹੁੰਦੇ ਆ ਉਹਨਾਂ ਨੂੰ ਵਰਗਲਾਫ ਹਸਲਾ ਕੇ ਉਹਨਾਂ ਨੂੰ ਸਰਕਾਰੀ ਜਿਹੜੇ ਵੀ ਉਹਨਾਂ ਨੂੰ ਕੰਮ ਹੁੰਦੇ ਆ ਸਰਕਾਰੀ ਆਫਿਸਸ ਦੇ ਚਾਹੇ ਉਹ ਪੁਲਿਸ ਦਾ ਹੋਵੇ ਜਾਂ ਕੋਈ ਐਡਮਿਨਿਸਟ੍ਰੇਟਿਵ ਜਾਂ ਹੋਰ ਵੀ ਕਿਸੇ ਵੀ ਤਰ੍ਹਾਂ ਦੇ ਸਰਕਾਰੀ ਕੰਮ ਉਹਨਾਂ ਤੋਂ ਪੈਸੇ ਲੈ ਕੇ ਉਹਨਾਂ ਨੂੰ ਸ਼ੋ ਆਪਣੇ ਫੋਨ ਤੋਂ ਸ਼ੋ ਕਰਦਾ ਹੈ ਕਿ ਮੈਂ ਇੱਕ ਡੀਐਸਪੀ ਹੈਗਾ ਵਿਜੀਲੈਂਸ ਬਿਊਰੋ ਚ ਤੇ ਮੇਰੀ ਪੂਰਾ ਅਸਰ ਰਸੂਖ ਹੈਗਾ ਉਦੇ ਥਰੂ ਲੋਕਾਂ ਨੂੰ ਠੱਗੀਆਂ ਮਾਰਦਾ ਔਰ ਨਾਟ ਜਸ ਦਿਸ ਹੋਣੇ ਲੋਕਾਂ ਨੂੰ ਇੰਪ੍ਰੈਸ ਕਰਨ ਲਈ ਆ ਉਹਨਾਂ ਤੇ ਆਪਣਾ ਇਨਫਲੂਐਂਸ ਬਣਾਉਣ ਲਈ ਇੱਕ ਲਾਇਸੈਂਸਡ ਵੈਪਨ ਵੀ ਰੱਖਿਆ ਹੋਇਆ ਸੋ ਜਿਹੜੀ ਸਾਡੇ ਇਹ ਇਨਫੋਰਮੇਸ਼ਨ ਸੀ ਇਸ ਦੇ ਬੇਸ ਤੇ ਸਿਟੀ ਐਸ ਐਚ ਓ ਸਿਟੀ 1 ਨੇ ਐਫ ਆਈ ਆਰ ਨੰਬਰ 26 ਕੱਲ ਦਰਜ ਕੀਤਾ 419 420 170 ਆਈ ਪੀ ਸੀ ਥਾਣਾ ਸਿਟੀ 1 ਔਰ ਅਗੇ ਇਨਵੈਸਟੀਗੇਸ਼ਨ ਜਾਰੀ ਕੀਤੀ ਇਹਦੇ ਚ ਕੱਲ ਹੀ ਰਮਨਦੀਪ ਨੂੰ ਅਰੈਸਟ ਕਰ ਲਿਆ ਗਿਆ ਸੀਗਾ ਔਰ ਜਦੋਂ ਦੀ ਪੁੱਛਗਿੱਛ ਕੀਤੀ ਗਈ ਤਾਂ ਸਾਨੂੰ ਇਹਦੇ ਪੁੱਛਗਿੱਛ ਚ ਪਤਾ ਲੱਗਿਆ ਕਿ ਜਿਹੜੇ ਆਮ ਲੋਕਾਂ ਦੇ ਕੰਮ ਕਰਾਉਣ ਦੇ ਬਦਲੇ ਇਹ ਦਾ ਸਰਕਾਰੀ ਦਫ਼ਤਰਾਂ ਚ ਕਾਫੀ ਦੇਰ ਤੋਂ ਇਦਾਂ ਘੁੰਮ ਰਿਆ ਸੀਗਾ ਔਰ ਆਪਣੇ ਆਪ ਨੂੰ ਵਿਜੀਲੈਂਸ ਵੀ ਉਹਦਾ ਡੀਐਸਪੀ ਦੱਸਦਾ ਹੁੰਦਾ ਸੀਗਾ ਔਰ ਜਿਹੜੇ ਲੋਅਰ ਲੈਵਲ ਦੇ ਕੋਈ ਆਫੀਸ਼ੀਅਲਸ ਹੁੰਦੇ ਆ ਉਹਨਾਂ ਨੂੰ ਬਹੁਤ ਜਲਦੀ ਆਪਣੀ ਇਹਨਾਂ ਗੱਲਾਂ ਚ ਲੈ ਕੇ ਉਹਨਾਂ ਤੋਂ ਕੁਛ ਨਾ ਕੁਛ ਕੰਮ ਕਰਾ ਲੈਂਦਾ ਸੀਗਾ ਔਰ ਇਹਨੇ ਆਪਣਾ ਜੋ ਰਿਐਲਿਟੀ ਹੈ ਕਿ ਇਹਦਾ ਕੋਈ ਪੰਜਾਬ ਪੁਲਿਸ ਨਾਲ ਕੋਈ ਲਿੰਕ ਨਹੀਂ ਹੈ ਮਤਲਬ ਹੀ ਇਜ਼ ਅ ਫਰਾਡਸਟਰ ਇਹ ਬਿਲਕੁਲ ਫੇਕ ਡੀਐਸਪੀ ਹੈਗਾ ਔਰ ਇਹ ਵੀ ਸਾਨੂੰ ਪਤਾ ਲੱਗਿਆ ਕਿ ਇਹਨੇ ਇੱਕ ਜਾਲੀ ਪੰਜਾਬ ਪੁਲਿਸ ਦੀ ਆਈਡੀ ਵੀ ਬਣਵਾਈ ਹੋਈ ਹੈ ਜਿਹਦੇ ਜਿਵੇਂ ਬਕਾਇਦਾ ਆਪਣੀ ਯੂਨੀਫਾਰਮ ਚੋ ਫੋਟੋ ਔਰ ਡੀਐਸਪੀ ਦੀ ਪੋਸਟ ਲਿਖੀ ਹੋਈ ਹੈ ਤੋਂ ਉਹਨੂੰ ਵੀ ਅਸੀਂ ਆਪਣੀ ਤਫਤੀਸ਼ ਚ ਲੈ ਕੇ ਇਹਦੇ ਚ ਫੋਰਜਰੀ ਦੇ ਜਿਹੜੇ ਸੈਕਸ਼ਨਸ ਹੁੰਦੇ ਆ 465 468 471 ਆਈਪੀਸੀ ਇਹਨਾਂ ਦਾ ਵਾਧਾ ਕੀਤਾ ਹੈ ਜਿਹੜਾ ਸਾਡਾ ਐਫ ਆਈ ਆਰ ਹੈ ਔਰ ਹੁਣ ਅਸੀਂ ਇਹ ਚੈੱਕ ਕਰ ਰਹੇ ਕਿ ਇਹਨੇ ਕਿਹੜੇ ਕਿਹੜੇ ਲੋਕਾਂ ਨੂੰ ਕਿਸ-ਕਿਸ ਮੈਚ ਵਿੱਚ ਇਸ ਤਰ੍ਹਾਂ ਦੀ ਯੂ نو ਆਪਣਾ ਫੇਕ ਇਨਫਲੂਐਂਸ ਐਗਜ਼ਰਟ ਕਰਕੇ ਲੋਕਾਂ ਨੂੰ ਠੱਗੀ ਮਾਰੀ ਹੈ ਤੇ ਕਿੰਨੇ ਪੈਸੇ ਦੇ ਜਿਹਨੇ ਬਟੋਰੇ ਔਰ ਤੁਹਾਨੂੰ ਬੁਲਾਉਣ ਦਾ ਸਾਡਾ ਇਹ ਵੀ ਮਕਸਦ ਹੈ ਕਿ ਅਸੀਂ ਜਿਹੜੇ ਖੰਨਾ ਦੇ ਲੋਗ ਹੈ ਹੋਰ ਵੀ ਕਿੱਥੋਂ ਦੇਖ ਰਹੇ ਹੁਣ ਤੁਹਾਡੀਆਂ ਵੀਡੀਓਜ਼ ਸਾਡੀ ਇਹ ਅਪੀਲ ਹੈ ਕਿ ਜੇ ਇਸ ਰਮਨਦੀਪ ਨਾ ਦੇ नकली डीएसपी ਨੇ ਲੋਕਾਂ ਤੋਂ ਠੱਗੀ ਮਾਰ ਕੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਕੰਮ ਕਰਾ ਕੇ ਪੈਸਾ ਲਿਆ ਤਾਂ ਪਲੀਜ਼ ਸਾਨੂੰ ਰਿਪੋਰਟ ਕਰੋ ਭਾਵੇਂ ਤੁਸੀਂ ਮੈਨੂੰ ਦੱਸ ਸਕਦੇ ਹੋ ਜਿਹੜਾ ਸਾਡਾ ਐਸਚੂ ਸਿਟੀ 1 ਹੈ ਜਿੱਥੇ ਪਰਚਾ ਦਰਜ ਹੋਇਆ ਸੋ ਦਟ ਅਸੀਂ ਇਹਨੂੰ ਇਹ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ ਉਹਨੂੰ ਕਨਕਲੂਡ ਕਰੀਏ ਔਰ ਇਸਨੂੰ ਵਾਤਵਤ ਸਜ਼ਾ ਦਵਾਈਏ ਕਿੰਨੇ ਸਮੇਂ ਤੋਂ ਇਹ ਰੈਕਟਿਵ ਸੀਗਾ ਜੀ ਹੁਣ ਤਾਂ ਸਾਨੂੰ ਪਤਾ ਲੱਗ ਰਿਹਾ ਹੈ ਕਿ ਕਾਫੀ ਦਿਨ ਤੋਂ ਐਕਟਿਵ ਸੀਗਾ ਇਨਫੈਕਟ ਜਿਹੜਾ ਇਹਦਾ ਲਾਇਸੈਂਸਡ ਵੈਪਨ ਹੈ ਜੋ ਨੇ ਜਾਰੀ ਕਰਾਇਆ ਹੋਇਆ ਹੁਣ ਸਾਨੂੰ origignal ਹਲੇ ਡੀਟੇਲਸ ਅਵੇਟਡ ਹੈ ਬਟ ਤੇਨੇ ਰੀਸੈਂਟਲੀ ਆਪਣਾ ਇਹ ਅਸਲਾ ਪੰਜਾਬ ਪੁਲਿਸ ਦਾ ਮੁਲਾਜ਼ਮ ਸ਼ੋ ਕਰਕੇ ਹੀ ਰੀਨਿਊ ਵੀ ਕਰਾਇਆ ਸੀਗਾ ਨਾਟ ਜਸ ਥਿਸ ਹੁਨੇ ਆਪਣੇ ਇਸ ਲਾਇਸੈਂਸ ਤੇ ਇੱਕ ਐਡੀਸ਼ਨ ਵੀ ਕਰਾਣਾ ਚਾਹੁੰਦਾ ਸੀਗਾ ਸੋ ਇਸ ਕਰਕੇ ਅਸੀਂ ਜਿਹੜੇ ਸਿਵਲ ਦੇ ਅਥਾਰਟिटीज ਹੈ ਉਹਨਾਂ ਨੂੰ ਵੀ ਇਨਫੋਰਮ ਕੀਤਾ ਹੈ ਇਹਦਾ ਅਸਲਾ ਵੀ ਅਸੀਂ ਰੱਦ ਕਰਾਵਾਂਗੇ ਔਰ ਜਿਹੜੇ ਜਿਹੜੇ ਡਿਪਾਰਟਮੈਂਟ ਜਿਵੇਂ ਤੁਹਾਡੇ ਤੋਂ ਵੀ ਸਾਨੂੰ ਕੁਝ ਪਤਾ ਲੱਗ ਰਿਹਾ ਸਾਰਿਆਂ ਨੂੰ ਉਸੇ ਅਪੀਲ ਕਰਾਂਗੇ ਕਿ ਪਲੀਜ਼ ਕਮ ਫਾਰਵਰਡ ਐਂਡ ਟੈਲ ਅਸ ਕਿ ਕਿਹਨੂ ਕਿਹਨੂ ਇਹਨੇ ਮਿਸਗਾਈਡ ਕਰਕੇ ਆਪਣਾ ਇਨਫਲੂਐਂਸ ਫਾਲਸ ਇਨਫਲੂਐਂਸ ਐਗਜ਼ਰਟ ਕੀਤਾ ਮੰਨ ਲਈ ਪੁਲਿਸ ਵੈਰੀਫਿਕੇਸ਼ਨ ਦੀ ਗੱਲ ਹੈ ਇਹਨਾਂ ਨੇ ਕਿ ਲਾਪਰਵਾਹੀ ਵਰਤੀ ਗਈ ਹੈ ਉਹਨਾਂ ਤੇ ਵੀ ਕੋਈ ਕਾਰਵਾਈ ਹੋਣੀ ਜੀ ਡੈਫੀਨਿਟਲੀ ਦੇਖੋ ਪੁਲਿਸ ਮੁਲਾਜ਼ਮ ਹੋ ਕੇ ਹੀ ਜੇ ਅਸੀਂ ਬਿਲਕੁਲ ਤਸਦੀਕ ਬਹੁਤ ਹੀ ਲਾਈਟਲੀ ਕਰ ਰਹੇ ਹਾਂ ਅਗਰ ਇਹ ਵੈਪਨ ਇੱਕ ਹੋਰ ਲੈ ਕੇ ਕੋਈ ਵੀ ਕ੍ਰਾਈਮਸ ਯੂਜ਼ ਕਰਦਾ ਸੋ ਜ਼ਿੰਮੇਵਾਰੀ ਸਾਡੀ ਸਾਰਿਆਂ ਦੀ ਬਣ ਜਾਣੀ ਸੀ ਸੋ ਉਹਨੂੰ ਅਸੀਂ ਸੈਪਰੇਟਲੀ ਦੇਖਾਂਗੇ ਔਰ ਜਿਹੜੇ ਅਦਰਵਾਇਜ਼ ਸਾਨੂੰ ਪਤਾ ਲੱਗਦਾ ਜੋ ਜੋ ਕਾਫੀ ਸਾਰੀ ਚੀਜ਼ਾਂ ਹਲੇ ਸਾਨੂੰ ਪਤਾ ਲੱਗੀਆਂ ਜੋ ਮੈਂ ਹਲੇ ਰਿਵੀਲ ਨਹੀਂ ਕਰਦਾ ਚਾਹੁੰਦੀ ਇਹਨੇ ਬਹੁਤ ਸਾਰੇ ਜੀ ਸਿਵਲ ਦੇ ਸੀਨੀਅਰ ਅਫਸਰ ਪੁਲਿਸ ਮੈਕਮੇ ਦੇ ਸੀਨੀਅਰ ਅਫਸਰਾਂ ਨੂੰ ਵੀ ਮਿਸਗਾਈਡ ਕਰਕੇ ਸਾਡੇ ਦਫ਼ਤਰ ਦੇ ਜਿਹੜੇ ਮੇਰੇ ਜੂਨੀਅਰਸ ਹੈ ਉਹਨਾਂ ਤੇ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕੀਤੀ ਹੈ ਗੱਡੀ ਵਗੈਰਾ ਤੇ ਵੀ ਕੋਈ ਸਟicker ਲਗਾਏ ਹੋਏ ਸੀ ਜਾਂ ਕੋਈ ਬ੍ਰਾਂਡ ਹੋ ਰਿਹਾ ਹੋਵੇ ਜੀ ਬਈ ਕ ਜੀ that is too early ਹਲੇ ਨਹੀਂ ਮੈਂ ਦੱਸ ਸਕਦੀ ਰਿਮਾਂਡ ਸਾਨੂੰ ਮਿਲਿਆ ਹੋਇਆ ਜੋ ਵੀ ਸਾਹਮਣੇ ਆਏਗਾ ਕੱਲਾ ਤੁਹਾਨੂੰ ਹੋਰ ਦੱਸ ਦਾਂਗੇ ਆਪ ਕੋ ਕੁਐਸ਼ਨ ਕੀ ਜੀ ਹਲੇ ਤਾਂ ਇਹਦਾ ਇਹੀ ਪਤਾ ਲੱਗਿਆ ਕਿ ਇਹਦਾ ਖੇਤੀਬਾੜੀ ਦਾ ਹੀ ਕੰਮ ਹੈ ਕੁਝ ਵੀ ਬਟ ਥੱਗੀ ਮਾਰ ਕੇ ਇਹ ਅਪੇਰੈਂਟਲੀ ਕਾਫੀ ਪੈਸੇ ਇਕੱਠੇ ਕਰ ਰਿਹਾ ਲੱਗਦਾ ਰਿਮਾਂਡ ਜੀ ਦਾ 16 ਤਰੀਕ ਤੱਕ ਮਿਲਿਆ ਥੈਂਕ ਯੂ ਥੈਂਕ ਯੂ